ਹੋਇਆ, ਕੀ ਕਹਿਣਾ ਤੁਹਾਡਾ?
12:30 ਵਜੇ ਵਾਸ਼ਰੂਮ ਗਿਆ, ਲਗਭਗ 1:30 ਵਜੇ ਦੇ ਵਿੱਚ ਹੋਇਆ, ਤੁਰੰਤ ਧਮਾਕਾ ਹੋਇਆ ਕਾਫੀ ਬੜਾ। ਮੈਂ ਸੋਚਿਆ ਸ਼ਾਇਦ ਟਰਾਂਸਫਾਰਮਰ ਦਾ, ਕਿਉਂਕਿ ਅੱਗੇ ਵੀ ਕਈ ਵਾਰੀ ਹੁੰਦਾ ਕਿ ਬਈ ਓਵਰਲੋਡ ਹੋ ਗਿਆ ਟਰਾਂਸਫਾਰਮਰ। ਮੈਂ ਫਿਰ ਮਤਲਬ ਥੋੜ੍ਹਾ ਜਿਹਾ ਸੁੱਤਾ ਪਿਆ, ਬਾਹਰੋਂ ਫਿਰ ਲੋਕਾਂ ਨੇ ਦੱਸਿਆ ਵੀ ਢਾਬੇ ਤੋਂ ਲੋਕਾਂ ਨੇ ਕਿ ਵੀ ਇਸ ਤਰ੍ਹਾਂ ਇੱਥੇ। ਫਿਰ ਮੈਂ ਆਫਿਸ ਨੂੰ ਵੀ ਫੋਨ ਕੀਤਾ, ਫੋਨ ਆਪਣੇ ਸੀਪੀ ਦਾ ਹੀ ਫੋਨ ਆਇਆ, ਤੋ ਪੁਲਿਸ ਆਈ ਹੈ। ਹੁਣ ਬਾਕੀ ਦੇਖਦੇ ਹਾਂ। ਹੁਣ ਗੇਟ ਤੇ ਲੱਗਾ ਮੈਨੂੰ ਜੋ ਲੱਗਦਾ ਕਿ ਗੇਟ ਤੇ ਆ 7-10 ਫੁੱਟ ਤੇ ਅੱਗੇ ਜਿਹੜੇ ਹੈਗੇ ਦਰਵਾਜ਼ੇ ਗਿਰੇ ਹੋਏ। ਉਹਨਾਂ ਨੇ ਜਿਹੜੀਆਂ ਮਤਲਬ ਫੋਟੋ ਵੀ ਲੱਗੀਆਂ ਸੀਗੀਆਂ, ਉਹ ਵੀ ਧਮਕ ਧਮਕ ਨਾਲ ਥੱਲੇ ਗਿਰ ਗਈਆਂ, ਜੋ ਹਾਲਤ ਹੈ।
ਸਰ, ਕੋਈ ਸੀਸੀਟੀਵੀ 'ਚ ਆਇਆ?
ਸੀਸੀਟੀਵੀ ਹੈਗਾ, ਸੀਸੀਟੀਵੀ ਹੈਗਾ, ਉਹ ਦੇਖਾਂਗੇ ਸਾਰਾ। ਪੁਲਿਸ ਫੋਰੈਂਸਿਕ ਕਾਕਾ,
ਰੁਕ ਜਾਓ ਯਾਰ, ਪਲੀਜ਼।
ਫੋਰੈਂਸਿਕ ਐਕਸਪਰਟਸ ਆਣਗੇ ਤਾਂ ਦੇਖਦੇ ਹਾਂ।
ਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਕਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਬਦਲਾਵ ਦੀ ਗੱਲ ਕਰਕੇ ਸਰਕਾਰ ਆਈ ਸੀਗੀ ਔਰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ ਉਹ ਵਿਗੜਦਾ ਜਾ ਰਿਹਾ। ਔਰ ਇਹ ਗ੍ਰਨੇਡ ਦੀ ਘਟਨਾ ਜਲੰਧਰ 'ਚ ਤਾਂ ਹੋ ਸਕਦੀ ਹੈ, ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ, ਮਗਰ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ, ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ। ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ, ਫੋਰੈਂਸਿਕ ਦੀ ਟੀਮ ਵੀ ਆਈ ਹੈ, ਉਹਨਾਂ ਨੇ ਫੁਟੇਜ ਵੀ ਜਿਹੜੀ ਹੈ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਸਾਰੇ।
सीसीटीवी फुटेज में क्या देखा आपने?
सीसीटीवी फुटेज के बीच में यहीं से ई रिक्शा में लोग गए और उन्होंने बाहर से हैंड ग्रेनेड को अंदर फेंका।
कितने लोग दिखाई दे रहे हैं?
दो लोग दिखाई दे रहे हैं। और जैसे ही वो अंदर हुआ तो बड़ा धमाका हुआ और धुआं भी और रोड पे भी आग और अंदर भी चिंगारियां पूरी फैली। और कालिया जी वगैरह सोए हुए थे। उसके बाद उनके सिस्टर और बाकी बच्चे आए थे, सब घबरा गए। और जैसे ही मेरे को पता चला, हम भी सीधे यहीं पार्टी के सीनियर
कैसे है कालिया जी, अब कैसे है?
कालिया जी।
कोई चोट तो नहीं आई उनको?
नहीं, देखिए, चोट तो नहीं आई, मगर जो ये काम हुआ, ये चिंता का विषय पंजाब के लिए है। और ऐसे सीनियर नेता के घर पे ऐसा हमला होना, ये और भी चिंता को बढ़ाता है, क्योंकि जलंधर हमारा थोड़ा अमन शांति, ऐसे हरकतें पहले नहीं हुई हैं। लॉ एंड ऑर्डर तो बिगड़ा हुआ है, इसमें तो कोई दो राय नहीं है, मगर ऐसे किसी व्यक्ति को टारगेट करके वहाँ पे हमला करना, ये बहुत बड़ा चिंता का विषय है।
ਅੱਛਾ, ਤੁਸੀਂ ਇੱਥੇ ਆਏ, ਸੀਸੀਟੀਵੀ ਤੁਸੀਂ ਦੇਖੀ ਆ, ਹਾਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਵਗੈਰਾ ਲਈ ਕਿਸੇ ਨੇ ਵੀ?
ਨਹੀਂ, ਹੱਲੇ ਕਿਸੇ ਨੇ ਜ਼ਿੰਮੇਵਾਰੀ ਨਹੀਂ
ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਵੀ ਜਦੋਂ ਕੋਈ ਅਟੈਕ ਵਗੈਰਾ ਹੁੰਦਾ ਇਦਾਂ ਦਾ।
ਹੱਲੇ ਕਿਸੇ ਵੀ ਸੰਗਠਨ ਨੇ ਜਾਂ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ, ਮਗਰ ਪੁਲਿਸ ਜਿਹੜੀ ਹੈ ਉਹ ਤਫਤੀਸ਼ ਕਰਦੀ ਪਈ ਹੈ ਔਰ ਉਹ ਸਾਰੇ ਅਲਰਟ ਦੇ ਉੱਤੇ ਸਿਟੀ ਨੂੰ ਔਰ ਸਾਰਾ ਏਰੀਆ ਉਹਨਾਂ ਨੇ ਜਿਹੜਾ ਹੈ ਉਹ ਆਪਣਾ ਸਿਸਟਮ ਜਿਹੜਾ ਹੈ ਐਕਟਿਵ ਕਰ ਦਿੱਤਾ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਵੇਰ ਤੱਕ ਜਿਹੜਾ ਹੈ ਉਹ ਦੋਸ਼ੀਆਂ ਨੂੰ ਫੜਾਂਗੇ। ਮਗਰ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਜਲੰਧਰ ਦੇ ਸੱਭਿਅਕ ਸਮਾਜ ਦੇ ਵਿੱਚ ਰਹਿੰਦੇ ਹੋਏ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਦੀ ਤਾਂ ਨਿਖੇਧੀ ਕਰਦਾ ਪਿਆ ਹਾਂ, ਮਗਰ ਸਾਡੇ ਮਨ 'ਚ ਦੁੱਖ ਵੀ ਹੈ ਔਰ ਦਰਦ ਵੀ ਹੈ। ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਵੀ ਕੜਾ ਐਕਸ਼ਨ ਨਹੀਂ ਲੈਂਦੀ ਹੈ, ਦੋਸ਼ੀਆਂ ਨੂੰ ਨਹੀਂ ਫੜਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ, ਕਿਉਂਕਿ ਇਹ ਛੋਟੀ ਗੱਲ ਨਹੀਂ। ਸਾਡੀ ਪਾਰਟੀ ਦੇ ਪੂਰਵ ਪ੍ਰਧਾਨ, ਪੂਰਵ ਮੰਤਰੀ ਦੇ ਘਰ ਦੇ ਉੱਤੇ ਹਮਲਾ ਹੋਇਆ, ਅਸੀਂ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਸ਼ੀਤਲ ਜੀ।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਪੂਰਵ ਪ੍ਰਧਾਨ, ਪੂਰਵ ਮੰਤਰੀ, ਇਹ ਉਹ ਪਰਿਵਾਰ ਹੈ ਜਿਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ ਅਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਨਸੰਘ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ। ਇਹ ਜਿਹੜੇ ਵੀ ਲੋਕ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਪਰ ਅੱਜ ਜੋ ਕੁਝ ਹੋਇਆ, ਪਰ ਇਹ ਪੰਜਾਬ ਦੇ ਲੋਕ ਜ਼ਰੂਰ ਡਰਨਗੇ, ਆਮ ਲੋਕ ਜ਼ਰੂਰ ਡਰਨਗੇ ਕਿ ਆਏ ਦਿਨ ਹੀ ਪਿਛਲੇ 3 ਕੁ ਮਹੀਨਿਆਂ ਤੋਂ ਦੇਖ ਰਹੇ ਹਾਂ, ਕਦੀ ਮਾਝੇ 'ਚ, ਕਦੀ ਮਾਲਵੇ 'ਚ, ਕਦੀ ਦੁਆਬੇ ਦੇ ਵਿੱਚ। ਅੱਜ 15 ਦਿਨਾਂ ਦੇ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋ ਗਈ ਹੈ। ਪਰ ਇਹ ਨਹੀਂ ਹੈ ਕਿ 15,000 ਰੁਪਏ ਦੀ ਵਾਧੂ ਗੱਲ ਕੋਈ ਆ ਜਾਏ, ਗ੍ਰਨੇਡ ਸੱਟਣ ਦੇ ਲਈ ਕਿਸੇ ਕੋਲ 15,000, 10,000 ਨਾਲ ਕਿਸੇ ਨੂੰ ਦਿੱਤਾ ਗਿਆ। ਅੱਜ 10,000 ਬੰਦੇ ਦੀ ਵੈਲਿਊ ਨਹੀਂ, 15,000 ਵੈਲਿਊ ਨਹੀਂ। ਪੁਲਿਸ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ, ਸੱਚ ਦੇ ਨਾਲ ਪੰਜਾਬ ਨੂੰ, ਕਿਉਂਕਿ ਪੰਜਾਬ ਪਹਿਲੇ ਹੀ ਬੜੇ ਪਹਾੜਾਂ ਚੋਂ ਨਿਕਲ ਕੇ, ਦੁੱਖਾਂ ਦੇ ਵਿੱਚੋਂ ਨਿਕਲ ਕੇ ਅੱਜ ਇਸ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ। ਪਰ ਮੈਨੂੰ ਜਿਹੜੀ ਸਰਕਾਰ ਤੋਂ ਉਮੀਦ ਸੀ, ਅੱਜ ਉਹ ਪੰਜਾਬ ਦੇ ਲੋਕ ਤਰਾਸ਼ੀ ਤਰਾਸ਼ੀ ਕਰ ਰਹੇ ਆ। 3 ਸਾਲ ਦੇ ਕਰੀਬ ਹੋ ਗਿਆ ਉਸ ਪੰਜਾਬ ਨੂੰ, ਜਿਸ ਪੰਜਾਬ 'ਚ ਨਸ਼ਾ ਖਤਮ ਕਰਨਾ ਸੀ, ਗੈਂਗਸਟਰ ਖਤਮ ਕਰਨਾ ਸੀ, ਇਹ ਸਾਰਾ ਕੁਝ ਇਹ ਬੈਕ ਜਿਹੜੀ ਬੋਨ ਹੈ, ਇਦਾਂ ਦੇ ਲੋਕ ਹੀ ਹੈ ਜਿਹੜੇ ਇਸ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਪਰ ਸਰਕਾਰ ਅੱਜ ਉਹਨਾਂ ਲੋਕਾਂ ਦੇ, ਮੈਨੂੰ ਲੱਗਦਾ ਹੈ ਕਿ ਉਹਨਾਂ ਲੋਕਾਂ ਦੇ ਕੋਲ ਬੇਸਹਾਰਾ ਹੈ। ਸਰਕਾਰ ਦੇ ਕੋਲ ਕੋਈ ਵੀ ਇਦਾਂ ਦਾ ਤੰਤਰ ਨਹੀਂ ਹੈ ਕਿ ਉਹਨਾਂ ਦੇ ਉੱਤੇ ਨੱਥ ਪੈ ਸਕੇ। ਸਰਕਾਰ ਨੂੰ ਸਿਰਫ ਇਲੈਕਸ਼ਨ ਦੀ ਚਿੰਤਾ ਆਪਣੀ, ਕਿੱਦਾਂ ਆਪਣੇ ਸੁਪਰੀਮੋ ਨੂੰ ਐਡਜਸਟ ਕੀਤਾ ਜਾਵੇ, ਕਿੱਦਾਂ ਅਸੀਂ ਲੁਧਿਆਣਾ ਦੀ ਇਲੈਕਸ਼ਨ ਲੜੀ ਉਹਨਾਂ ਨੇ, ਜਲੰਧਰ ਇਲੈਕਸ਼ਨ ਤੁਸੀਂ ਦੇਖਿਆ ਬਾਈ ਵੈਸਟ ਦਾ ਕੀ ਹਾਲਾਤ ਕੀਤਾ ਸੀ ਉਹਨਾਂ ਨੇ, ਘਰ ਘਰ 'ਚ ਗਨਮੈਨ ਪਹੁੰਚਾਤੇ, ਘਰ ਘਰ 'ਚ ਗੈਂਗਸਟਰ ਵਾੜ ਦਿੱਤੇ। ਅੱਜ ਇਹ ਉਹਨਾਂ ਗੈਂਗਸਟਰਾਂ ਦੇ ਹੀ ਨਤੀਜਾ ਅੱਜ ਪੰਜਾਬ ਭੁਗਤ ਰਿਹਾ। ਪਰ
ਇਸ ਅਟੈਕ ਨੂੰ ਅਸੀਂ ਲੁਧਿਆਣਾ ਇਲੈਕਸ਼ਨ ਨਾਲ ਵੀ ਜੋੜ ਸਕਦੇ ਹਾਂ?
ਕਿਸੇ ਤਰੀਕੇ ਨਾਲ ਵੀ ਜੋੜ ਸਕਦੇ ਹਾਂ। ਅਸੀਂ ਪੰਜਾਬ ਦੀ ਸ਼ਾਂਤੀ ਦੇ ਲਈ, ਪੰਜਾਬ ਦੇ ਨੂੰ, ਇਸ ਪੰਜਾਬ ਨੂੰ ਦੇ ਵਿੱਚ ਅੱਜ ਜਿੰਨੀ ਵੀ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਮਿਲੀ ਹੈ, ਪਰ ਉਹਦੇ ਵਿੱਚ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਸੀ।
ਇਹਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ, ਸ਼ੀਤਲ ਜੀ ਨੇ ਗੱਲ ਰੱਖੀ ਹੈ ਕਿ ਤੁਸੀਂ ਲੁਧਿਆਣੇ ਦੀ ਵੀ ਗੱਲ ਕੀਤੀ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਕਤਵਰ ਹੁੰਦੀ ਦਿਖ ਰਹੀ ਹੈ। ਚਾਹੇ ਨਗਰ ਨਿਗਮ ਦੀਆਂ ਚੋਣਾਂ ਦੀ ਗੱਲ ਕਰੀਏ, ਅਸੀਂ ਜਲੰਧਰ ਦੀ ਗੱਲ ਕਰੀਏ, ਪਿਛਲੀ ਵਾਰ ਅਸੀਂ 8 ਸੀਟਾਂ ਜਿੱਤੀਆਂ ਸੀ, ਇਸ ਵਾਰ ਅਸੀਂ 19 ਜਿੱਤ ਕੇ ਆਏ। ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਮੇਅਰ ਬਣਾਏ, ਸਾਰੇ ਜਗ ਜ਼ਾਹਰ ਹੈ। ਸੋ ਇਹ ਵੀ ਇੱਕ ਐਂਗਲ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਤੁਹਾਡੇ ਮੀਡੀਆ ਦੇ ਸਾਥੀਆਂ ਨਾਲ ਇਹ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸੰਗਠਨ ਮਹਾਮੰਤਰੀ ਮੰਤਰੀ ਸ਼੍ਰੀ ਨਿਵਾਸੁਲੂ ਜੀ ਦਾ ਔਰ ਵਿਜੇ ਭਾਈ ਰੂਪਾਨੀ ਜੀ ਦਾ ਫੋਨ ਆ ਗਿਆ, ਕਾਲੀਆ ਜੀ ਨਾਲ ਵੀ ਗੱਲ ਕੀਤੀ ਔਰ ਉਹ ਕੇਂਦਰ ਨਾਲ ਵੀ ਸੰਪਰਕ ਕਰਕੇ ਇਹਦੀ ਜਿਹੜੀ ਹੈ ਜਾਂਚ ਹੋਰ ਪੁਖਤਾ ਕਰਾਉਣਗੇ ਔਰ ਦੋਸ਼ੀਆਂ ਨੂੰ ਤਾਂ ਪਿੱਛੇ ਕਰਾਂਗੇ ਔਰ ਕਾਰਜਕਰਤਾ ਹੋਰ ਤਗੜਾ ਹੋਏਗਾ। ਔਰ 10 ਤਰੀਕ ਨੂੰ BL ਸੰਤੋਸ਼ ਜੀ, ਜਿਹੜੇ ਸਾਡੇ ਅਖਿਲ ਭਾਰਤੀ ਸੰਗਠਨ ਮਹਾਮੰਤਰੀ ਹੈ, ਉਹ ਵੀ ਪੰਜਾਬ ਚੰਡੀਗੜ੍ਹ ਦੌਰੇ ਤੇ ਉਹਨਾਂ ਨੇ ਆਉਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਵੀ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਿਹੜਾ ਆਪਣਾ ਸੰਗਿਆਨ ਜਿਹੜਾ ਉਹ ਲੈਣਗੇ।
ਸੁਸ਼ੀਲ ਜੀ, ਵਿਜੇ ਰੂਪਾਨੀ ਦਾ ਬਿਆਨ ਆ ਗਿਆ, ਉਹਨਾਂ ਨਾਲ ਗੱਲਬਾਤ ਕਰ ਲਈ। ਪੰਜਾਬ ਦੇ ਕਿਸੇ ਵੱਡੇ ਮੰਤਰੀ ਜਾਂ ਸੀਐਮ ਸਾਹਿਬ ਨੇ ਕੋਈ ਇਸ ਬਾਰੇ ਗੱਲ ਹੋਈ ਹੈ ਕਾਲੀਆ ਸਾਹਿਬ ਨਾਲ ਜਾਂ ਕੋਈ ਜਾਂਚ ਨੂੰ ਲੈ ਕੇ ਗੱਲਬਾਤ?
ਸੀਐਮ ਸਾਹਿਬ ਤਾਂ ਪਤਾ ਨਹੀਂ ਇਸ ਵੇਲੇ ਕਿੱਥੇ ਹੋਣਗੇ। ਉਹ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਮਿਲਦੇ ਕਿ ਨਹੀਂ ਮਿਲਦੇ। ਅੱਜ ਤੱਕ ਉਹਨਾਂ ਨੇ ਪੰਜਾਬ ਦੇ ਲਈ ਰਾਤ ਨੂੰ ਕਿੰਨੇ ਕੁ ਬਿਆਨ ਦਿੱਤੇ ਆ। ਆਪਾਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਜਿਹੜੇ ਸੀਨੀਅਰ ਲੋਕ ਆ, ਉਹਨਾਂ ਸਾਰੇ ਸੰਪਰਕ 'ਚ। ਉਹਨਾਂ ਨੇ ਕਾਲੀਆ ਜੀ ਨਾਲ ਵੀ ਗੱਲ ਕੀਤੀ ਹੈ, ਮੇਰੇ ਨਾਲ ਵੀ ਗੱਲ ਕੀਤੀ ਹੈ ਔਰ ਜੋ ਯੋਜਨਾ ਹੋਏਗੀ ਅਸੀਂ ਬਣਾ ਕੇ ਅੱਗੇ ਵਧਾਂਗੇ।
ठीक है।
ਧੰਨਵਾਦ।